ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਕਾਵਿ ਸੁਮੇਲ ਕਿਤਾਬ ਦੇ ਵਿੱਚ ਅਸੀਂ ਪਹਿਲੇ ਤਿੰਨ ਕਵੀ ਜਿਹੜੇ ਆ ਉਹ ਪੜ੍ਹ ਚੁੱਕੇ ਹਾਂ। ਪ੍ਰੋਫੈਸਰ ਪੂਰਨ ਸਿੰਘ ਦੀ ਅਸੀਂ ਚਾਰ ਕਵਿਤਾਵਾਂ ਪੜ੍ਹੀਆਂ ਸੀਗੀਆਂ ਅਤੇ ਅਗਲਾ ਚੌਥਾ ਕਵੀ ਹੈਗਾ ਪ੍ਰੋਫੈਸਰ ਮੋਹਨ ਸਿੰਘ। ਰਚਨਾਵਾਂ ਨੂੰ ਪੜ੍ਹਨ ਤੋਂ ਪਹਿਲਾਂ ਕਵੀ ਦੇ ਬਾਰੇ ਪੜ੍ਹਨਾ ਬਹੁਤ ਜ਼ਰੂਰੀ ਹੈ। ਪ੍ਰੋਫੈਸਰ ਮੋਹਨ ਸਿੰਘ ਜੀ ਦਾ ਜਨਮ ਉੱਨੀ ਸੌ ਪੰਜ ਵਿੱਚ ਨੂੰ ਲਾਇਲਪੁਰ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ, ਉੱਥੇ ਹੋਇਆ। ਪ੍ਰੋਫੈਸਰ ਸਾਹਿਬ ਨੇ ਫਾਰਸੀ ਦੇ ਵਿੱਚ ਮਾਸਟਰ ਡਿਗਰੀ ਪ੍ਰਾਪਤ ਕੀਤੀ। ਉੱਨੀ ਸੌ ਤੇਤੀ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਫਾਰਸੀ ਲੈਕਚਰਰ ਦੇ ਵਜੋਂ ਆਪਣਾ ਕੈਰੀਅਰ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਆਪਣਾ ਇੱਕ ਪ੍ਰਸਿੱਧ ਮਾਸਿਕ ਜਿਹੜਾ ਹੈਗਾ ਛਪਾਉਣਾ ਸ਼ੁਰੂ ਕੀਤਾ, ਜਿਹਦਾ ਨਾਮ ਸੀ ਪੰਜ ਦਰਿਆ। ਵੰਡ ਤੋਂ ਬਾਅਦ ਉੱਨੀ ਸੌ ਸੰਤਾਲੀ ਦੇ ਵਿੱਚ ਆਪਣਾ ਸਾਰਾ ਕਾਰੋਬਾਰ ਜਿਹੜਾ ਸੀ ਉਹ ਅੰਮ੍ਰਿਤਸਰ ਤਬਦੀਲ ਕਰ ਲਿਆ ਸੀ। ਅੰਮ੍ਰਿਤਸਰ ਤੋਂ ਬਾਅਦ ਫਿਰ ਜਲੰਧਰ ਆ ਗਏ ਸੀ। ਉੱਨੀ ਸੌ ਸੱਤਰ ਤੋਂ ਉੱਨੀ ਸੌ ਚੁਹੱਤਰ ਤੱਕ ਪ੍ਰੋਫੈਸਰ ਸਾਹਿਬ P A U Punjab agriculture university Ludhiana ਦੇ ਵਿੱਚ ਪ੍ਰੋਫੈਸਰ ਦੇ ਵਜੋਂ ਕੰਮ ਕਰਨਾ ਸ਼ੁਰੂ ਕੀਤਾ। ਪ੍ਰੋਫੈਸਰ ਸਾਹਿਬ ਦੀਆਂ ਰਚਨਾਵਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਨਿੱਜੀ ਜਿਹੜਾ ਸੀ ਉਹ ਰੰਗਣ ਸੀ। ਸੋ ਨਵੇਂ ਛੰਦਾਂ ਨੂੰ ਵਰਤਣਾ, ਜੋ ਪ੍ਰਚਲਿਤ ਛੰਦਾਂ ਨੇ ਉਹਨਾਂ ਨੂੰ ਨਵੇਂ ਇੱਕ ਬਿੰਬ ਪ੍ਰਦਾਨ ਕਰਨਾ ਪ੍ਰੋਫੈਸਰ ਸਾਹਿਬ ਦੀ ਇਹ ਖੂਬੀ ਸੀ। ਪ੍ਰੋਫੈਸਰ ਸਾਹਿਬ ਨੂੰ, ਮੋਹਨ ਸਾਹਿਬ ਨੂੰ, ਸਿੰਘ ਜੀ ਨੂੰ ਪ੍ਰੀਤਾਂ ਦਾ ਕਵੀ ਵੀ ਕਿਹਾ ਜਾਂਦਾ। ਸੋ ਇਸ ਤੋਂ ਇਲਾਵਾ ਇਹਨਾਂ ਨੇ ਪ੍ਰਗਤੀਵਾਦੀ ਦ੍ਰਿਸ਼ਟੀਕੋਣ ਦੇ ਨਾਲ ਨਾਲ ਰੋਮਾਂਸਵਾਦੀ, ਪ੍ਰਗਤੀਵਾਦੀ ਕਵਿਤਾਵਾਂ ਦੀ ਵੀ ਰਚਨਾ ਕੀਤੀ। ਉਹਨਾਂ ਦੀ ਪਤਨੀ ਦੀ ਮੌਤ ਤੋਂ ਬਾਅਦ ਉਹਨਾਂ ਨੇ ਕਵਿਤਾ ਬਾਅਦ ਉਹ ਇੱਕ ਕਵੀ ਬਣ ਗਏ। ਬਹੁਤ ਸਾਰੀਆਂ ਰਚਨਾਵਾਂ ਪੰਜਾਬੀ ਸਾਹਿਤ ਨੂੰ ਦਿੱਤੀਆਂ ਉਹਨਾਂ ਨੇ, ਜਿਵੇਂ ਚਾਰ ਹੰਝੂ, ਸਾਵੇ ਪੱਤਰ, ਕੁਸੰਬੜਾ, ਅੱਧਬਾਟੇ, ਕੱਚ ਸੱਚ, ਆਵਾਜ਼ਾਂ, ਵੱਡਾ ਵੇਲਾ, ਜੰਦਰੇ ਅਤੇ ਜ਼ੈਮੀਰ। ਸੋ ਹੋਰ ਅਨੇਕਾਂ ਰਚਨਾਵਾਂ ਦੇ ਰਾਹੀਂ ਆਪ ਜੀ ਨੇ ਪੰਜਾਬੀ ਸਾਹਿਤ ਨੂੰ ਆਪਣੀ ਵਡਮੁੱਲੀ ਦੇਣ ਦਿੱਤੀ। ਅਤੇ ਆਓ ਅਸੀਂ ਪੜ੍ਹਦੇ ਹਾਂ ਉਹਨਾਂ ਦੀ ਪਹਿਲੀ ਰਚਨਾ ਸਿਪਾਹੀ ਦਾ ਦਿਲ। ਸਿਪਾਹੀ ਦਾ ਦਿਲ। ਵਾਂਗਾਂ ਛੱਡ ਦੇ ਹੰਝੂਆਂ ਵਾਲੀਏ ਨੀ, ਪੈਰ ਧਰਨ ਦੇ ਮੈਨੂੰ ਰਕਾਬ ਉੱਤੇ। ਸੋ ਇਸ ਕਵਿਤਾ ਦੇ ਵਿੱਚ ਕਵੀ ਨੇ ਜੰਗ ਦੇ ਵਿੱਚ ਜਾ ਰਹੇ ਇੱਕ ਪੰਜਾਬੀ ਸਿਪਾਹੀ ਦੀ ਦੇਸ਼ ਭਗਤੀ ਨੂੰ, ਬਹਾਦਰੀ ਨੂੰ, ਨਿਡਰਤਾ ਨੂੰ, ਕੁਰਬਾਨੀ ਦੀ ਭਾਵਨਾ ਨੂੰ ਬਹੁਤ ਸੋਹਣੇ ਕਵਿਤਾ ਦੇ ਰੂਪ ਦੇ ਵਿੱਚ ਪੇਸ਼ ਕੀਤਾ ਹੈ। ਸੋ ਸਿਪਾਹੀ ਵਿਛੋੜੇ ਦੇ ਕਾਰਨ ਰੋ ਰਹੀ ਆਪਣੀ ਪਤਨੀ ਨੂੰ ਜੰਗ ਦੇ ਵਿੱਚ ਜਾਣ ਲਈ ਕਹਿੰਦਾ ਹੈ ਕਿ ਵਾਂਗਾਂ ਛੱਡ ਦੇ ਹੰਝੂਆਂ ਵਾਲੀਏ ਨੀ, ਪੈਰ ਧਰਨ ਦੇ ਮੈਨੂੰ ਰਕਾਬ ਉੱਤੇ।
ਆਪਣੀ ਪਤਨੀ ਨੂੰ ਕਹਿ ਰਿਹਾ ਸਿਪਾਹੀ ਕਿ ਮੇਰੇ ਘੋੜੇ ਦੀਆਂ ਜਿਹੜੀਆਂ ਵਾਂਗਾਂ ਨੇ, ਉਹਨੂੰ ਛੱਡ ਦੇਵੇ। ਪੈਰ ਧਰਨ ਦੇ ਮੈਨੂੰ ਰਕਾਬ ਉੱਤੇ। ਰਕਾਬ ਭਾਵ ਜਿਹੜੀ ਘੋੜੇ ਉੱਪਰ ਚੜ੍ਹਨ ਲਈ ਪੈਰ ਜਿਹਦੇ ਵਿੱਚ ਰੱਖ ਕੇ ਉੱਪਰ ਚੜ੍ਹਿਆ ਜਾਂਦਾ। ਉਹ ਕਹਿ ਰਿਹਾ ਕਿ ਮੈਨੂੰ ਪੈਰ ਜਿਹੜਾ ਹੈਗਾ ਰਕਾਬ ਉੱਤੇ ਰੱਖਣ ਦੇ। ਸਾਡੇ ਦੇਸ਼ 'ਤੇ ਬਣੀ ਏ ਭੀੜ ਭਾਰੀ। ਸਾਡੇ ਦੇਸ਼ ਦੇ ਉੱਪਰ ਜਿਹੜੀ ਭੀੜ, ਮੁਸੀਬਤ ਜਿਹੜੀ ਹੈ ਉਹ ਬਣੀ ਹੈ। ਟੁੱਟ ਪਏ ਨੇ ਬੈਰੀ ਪੰਜਾਬ ਉੱਤੇ। ਦੁਸ਼ਮਣ ਜਿਹੜੇ ਨੇ ਉਹ ਉਹ ਸਾਡੇ ਪੰਜਾਬ ਦੇ ਉੱਤੇ ਜਿਹੜੇ ਨੇ ਉਹ ਟੁੱਟ ਪਏ ਨੇ। ਰੋ ਰੋ ਕੇ ਪਾਣੀ ਨਾ ਫੇਰ ਐਵੇਂ, ਕਿ ਤੂੰ ਰੋ ਕੇ ਐਵੇਂ ਪਾਣੀ ਜਿਹੜਾ ਹੈ ਉਹ ਨਾ ਫੇਰ। ਮੇਰੇ ਪੰ ਸੋਹਣੇ ਪੰਜਾਬ ਦੀ ਆਬ ਉੱਤੇ। ਆਬ ਭਾਵ ਸ਼ਾਨ ਦੇ ਉੱਤੇ, ਕਿ ਤੂੰ ਮੇਰੇ ਸੋਹਣੇ ਪੰਜਾਬ ਦੀ ਸ਼ਾਨ ਦੇ ਉੱਤੇ ਜਿਹੜਾ ਹੈਗਾ ਰੋ ਰੋ ਕੇ ਪਾਣੀ ਨਾ ਫੇਰ। ਸਰੂ ਵਰਗੀ ਜਵਾਨੀ ਮੈਂ ਫੂਕਣੀ ਹੈ। ਕਹਿੰਦਾ, ਬਹਿ ਗਏ ਭੂੰਡ ਜੇ ਆ ਕੇ ਗੁਲਾਬ ਉੱਤੇ। ਕਹਿੰਦਾ ਕਿ ਮੈਂ ਐਡੀ ਸਰੂ ਵਰਗੀ ਜਵਾਨੀ ਜਿਹੜੀ ਹੈ ਉਹ ਮੈਂ ਕੀ ਫੂਕਣੀ ਆ, ਕੀ ਮੈਂ ਅੱਗ ਲਾਉਣੀ ਆ, ਅਗਰ ਅਗਰ ਮੇਰੇ ਗੁਲਾਬ ਭਾਵ ਪੰਜਾਬ ਦੇ ਉੱਤੇ ਅਗਰ ਭੂੰਡ ਜਿਹੜੇ ਆ, ਭੂੰਡ ਭਾਵ ਹਮ ਜਿਹੜੇ ਦੁਸ਼ਮਣ ਨੇ, ਉਹਨਾਂ ਨੇ ਅਗਰ ਹਮਲਾ ਕਰਤਾ। ਕਿਹੜੀ ਗੱਲੋਂ ਤੂੰ ਹੌਂਕੇ ਤੇ ਲਏ ਹੌਂਕਾਂ, ਕਿਹੜੀ ਗੱਲੋਂ ਤੂੰ ਅੱਖਾਂ ਸੁਜਾਈਆਂ ਨੇ, ਕਿ ਤੂੰ ਕਿਹੜੀ ਗੱਲੋਂ ਹੌਂਕੇ ਭਾਵ ਸਿਸਕੀਆਂ ਦੇ ਨਾਲ ਰੋਣਾ, ਕਿ ਤੂੰ ਕਿਹੜੀ ਗੱਲੋਂ ਹੌਂਕੇ ਤੇ ਹੌਂਕਾ ਲੈ ਰਹੀ ਏ, ਕਿਸ ਗੱਲੋਂ ਤੂੰ ਆਪਣੀਆਂ ਅੱਖਾਂ ਜਿਹੜੀਆਂ ਨੇ ਉਹ ਰੋ ਰੋ ਕੇ ਸੁਜਾਈਆਂ ਨੇ। ਲਾਂਘੇ ਪੰਜਾਂ ਦਰਿਆਵਾਂ ਦੇ ਸਨ ਥੋੜ੍ਹੇ, ਜੇ ਤੂੰ ਹੋਰ ਦੋ ਨਦੀਆਂ ਵਹਾਈਆਂ ਨੇ। ਹੋਰ ਨਦੀਆਂ ਭਾਵ ਦੋ ਅੱਖਾਂ ਨਾਲ ਰੋਣਾ ਦੀ ਗੱਲ ਕੀਤੀ ਆ, ਨਦੀਆਂ ਅੱਖਾਂ ਨੂੰ ਕਿਹਾ ਕਿ ਹੋਰ ਹੀ ਜਿਹੜੇ ਲਾਂਘੇ, ਜਿਹੜੇ ਪੰਜ ਲਾਂਘੇ ਸੀਗੇ, ਪੰਜ ਦਰਿਆਵਾਂ ਦੇ ਲਾਂਘੇ ਸੀ, ਉਹਦੇ ਬਾਰੇ ਗੱਲ ਕਰ ਰਿਹਾ ਕਿ ਉਹ ਥੋੜ੍ਹੇ ਸੀਗੇ ਜੋ ਤੂੰ ਹੋਰ ਦੋ ਨਦੀਆਂ ਜਿਹੜੀਆਂ ਨੇ ਉਹ ਵਗਾ ਲਈਆਂ ਨੇ। ਫੂਹੀ ਫੂਹੀ ਨੂੰ ਪਏ ਸਹਿਕਦੇ ਵੀਰ ਮੇਰੇ। ਫੂਹੀ ਫੂਹੀ ਭਾਵ ਕਣ ਕਣ। ਕੀ ਕਰਾਂ ਮੈਂ ਦੁੱਧ ਛੁਹਾਰਿਆਂ ਨੂੰ। ਕਹਿੰਦਾ ਮੇਰੇ ਵੀਰ ਜਿਹੜੇ ਨੇ ਉਹ ਫੂਹੀ ਫੂਹੀ ਨੂੰ ਜਿਹੜਾ ਹੈਗਾ ਭਾਵ ਕਣ ਕਣ ਦੇ ਲਈ ਜਿਹੜਾ ਸਹਿਕ ਰਹੇ ਨੇ, ਅਤੇ ਮੈਂ ਕੀ ਕਰਨਾ ਇਹਨਾਂ ਦੁੱਧ ਜਿਹੜਾ ਛੁਹਾਰੇ ਖਾ ਕੇ ਮੈਂ ਕੀ ਕਰਨਾ। ਸਾਥੀ ਤੜਫਦੇ ਪਏ ਨੇ ਖਾਕ ਅੰਦਰ। ਖਾਕ ਭਾਵ ਮਿੱਟੀ, ਮਿੱਟੀ ਦੇ ਲਈ ਜਿਹੜਾ ਨੇ ਕਣ ਕਣ ਦੇ ਲਈ ਲੜ ਰਹੇ ਨੇ। ਪੱਛੀ ਲਾਵਾਂ ਮੈਂ ਮਹਿਲਾਂ ਚੁਬਾਰਿਆਂ ਨੂੰ। ਪੱਛੀ ਭਾਵ ਅੱਗ, ਕਹਿੰਦਾ ਕੀ ਮੈਂ ਮਹਿਲਾਂ ਤੇ ਚੁਬਾਰਿਆਂ ਨੂੰ ਮੈਂ ਕੀ ਅੱਗ ਲਾਣੀ ਆ। ਫੌਜੀ ਬਾਝਿਆਂ ਆਣ ਘਣਘੋਰ ਪਾਈ। ਘਣਘੋਰ ਜਿਵੇਂ ਬੱਦਲ ਜਿਹੜਾ ਗਰਜਦਾ। ਕਹਿੰਦਾ ਜਦੋਂ ਜਦੋਂ ਜਿਹੜੇ ਦੁਸ਼ਮਣ ਨੇ, ਜਿਹੜੇ ਜਿਨ੍ਹਾਂ ਨੇ ਜਿਹੜੇ ਬੱਦਲ ਦੇ ਵਾਂਗ ਗਰਜ ਰਹੇ ਨੇ। ਲੱਗ ਗਿਆ ਏ ਡੱਗਾ ਨਗਾਰਿਆਂ ਨੂੰ, ਨਗਾਰਿਆਂ ਨੂੰ ਡੱਗਾ ਲੱਗ ਗਿਆ। ਮੇਰੇ ਘੋੜੇ ਵੀ ਚੁੱਕ ਲਏ ਕੰਨ ਦੋਵੇਂ, ਭਾਵ ਚੁੱਕ ਲਏ ਭਾਵ ਚੇਤੰਨ ਹੋ ਗਿਆ। ਕਹਿੰਦਾ ਕਿ ਮੇਰੇ ਘੋੜੇ ਵੀ ਚੁੱਕ ਲਏ ਕੰਨ ਦੋਵੇਂ, ਮੇਰਾ ਘੋੜਾ ਵੀ ਜਿਹੜਾ ਹੈਗਾ ਉਹ ਚੈਤੰਨ ਹੋ ਗਿਆ, ਜੰਗ ਦੇ ਵਿੱਚ ਜਾਣ ਲਈ ਤਿਆਰ ਹੋ ਗਿਆ। ਵੇਖ ਇਹਦੀਆਂ ਖੁਰਾਂ ਫੰਕਾਰਿਆਂ ਨੂੰ, ਕਿ ਇਹ ਦੇਖ ਇਹਦੇ ਵੱਲ ਕਿਵੇਂ ਇਹ ਜਿਹੜਾ ਹੈਗਾ ਫੰਕਾਰੇ ਮਾਰਦਾ ਹੋਇਆ ਆਪਣੇ ਖੁਰ ਜਿਹੜਾ ਉਹ ਚੱਕ ਰਿਹਾ। ਡੌਲੇ ਫਰਕਦੇ ਪਏ ਨੇ ਅੱਜ ਮੇਰੇ। ਅੱਜ ਦੁਸ਼ਮਣ ਨੂੰ ਦੇਸ਼ ਦੇ ਉੱਪਰ ਚੜ੍ਹਿਆ ਹੋਇਆ ਦੇਖ ਕੇ ਮੇਰੇ ਡੌਲੇ ਜਿਹੜੇ ਨੇ ਉਹ ਕੀ ਕਰ ਰਹੇ ਨੇ? ਫਰਕ ਰਹੇ ਨੇ।